ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਆਪਣੇ channel ਜਵੰਧਾ ਡੇਅਰੀ ਫਾਰਮ YouTube channel ਤੇ। ਸੋ ਅੱਜ ਦੀ ਵੀਡੀਓ ਆਪਣੇ ਘਰ ਤੋਂ ਬਣਾ ਰਹੇ ਹਾਂ। ਐਡਰੈਸ ਹੈਗਾ ਆਪਣਾ ਪਿੰਡ ਕੁੰਭੜਵਾਲ, ਜ਼ਿਲਾ ਸੰਗਰੂਰ, ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਆਪਣਾ ਪਿੰਡ ਆ। ਫੋਨ ਨੰਬਰ ਆਪਣਾ ਸਕਰੀਨ ਤੇ ਵੀ ਚੱਲ ਰਿਹਾ, 9888072162। ਤੁਸੀਂ ਵੀਡੀਓ ਦੇ ਵਿੱਚ ਝੋਟੀ ਦੇਖ ਰਹੇ ਹੋ, ਦੂਜਾ ਸੂਆ, 14-15 ਕੁ ਦਿਨ ਸੂਈ ਨੂੰ ਹੋ ਗਏ, ਪਿੱਛੇ ਇਹਦੇ ਕੱਟਾ ਗਾ। ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਲਓ, ਗੋਲ ਸਿੰਗ ਆ ਬਿਲਕੁਲ, ਦੂਜਾ ਸੂਆ ਓਰੀਜਨਲ। ਥਣ ਲੇਵਾ ਨੇੜੇ ਤੋਂ ਵੀ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ। ਸੀਲ ਠੰਡੀ ਪੂਰੀ ਫੁੱਲ ਆ, ਕੋਈ ਸਰਲਾ ਭੂਰ ਨਹੀਂ ਹੈਗਾ, ਕੋਈ ਸਾਈਡ ਨਹੀਂ ਹੈਗੀ। ਚਾਹੇ ਇਸ ਤਰ੍ਹਾਂ ਹੀ ਧਾਰਾਂ ਮਾਰ ਲਓ, ਬਿਨਾਂ ਬੱਚੇ ਤੋਂ ਵੀ ਧਾਰ ਮਾਰ ਸਕਦੇ ਆ, ਬੱਚੇ ਦੇ ਮਿਲਦੀ ਆ। ਦੇਖੋ, ਹੱਲਣ ਵਾਲਾ ਦਾ ਕੋਈ ਕੰਮ ਹੀ ਨਹੀਂ, ਚਾਹੇ ਦੋਨੇ ਪਾਸੇ ਬਹਿ ਕੇ ਚੋ ਲਓ। ਸੀਲ ਠੰਡੀ ਪੂਰੀ ਫੁੱਲ ਆ। ਥੋੜ੍ਹੀ ਜਿਹੀ ਫਿੱਕੀ ਜ਼ਰੂਰ ਪੈਂਦੀ ਹੈ, ਜਿਹੜੇ ਬਾਈਆਂ ਤੋਂ ਆਈ ਆ ਥੋੜ੍ਹੀ ਜਿਹੀ ਸੇਵਾ ਪੱਖੋਂ ਕਮੀ ਰਹੀ ਵੀ ਉਹਨਾਂ ਵੱਲੋਂ, ਤੇ ਸੀਲ ਠੰਡੀ ਪੂਰੀ ਫੁੱਲ ਆ। ਮੂਹਰਲੀ ਅਗਾੜੀ ਵੀ ਦੇਖ ਲਓ, ਕੋਈ ਗੁੱਠ ਨਹੀਂ ਘੱਟ ਵੱਧ, ਬਿਲਕੁਲ ਇੱਕ ਨੰਬਰ ਸਾਫ ਸੁਥਰੀ ਆ। 5 ਕੁ ਵਜੇ ਦਾ ਟਾਈਮ ਆ, 6 ਕੁ ਵਜੇ ਚੋਵਾਂਗੇ। ਚਵਾਈ ਦੇ ਟਾਈਮ ਵੀ ਹੋ ਸਕਿਆ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਨਾਲ ਜੋੜ ਦਾਂਗੇ ਵੀਡੀਓ ਦੇ। ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ ਕਰਮ ਵਾਲੀ ਨੂੰ। ਇਸ ਟਾਈਮ ਦੁੱਧ 8 ਤੋਂ 9 ਲੀਟਰ ਦੇ ਵਿੱਚ ਆ। ਜਿਹੜਾ ਕੋਈ ਸੇਵਾ ਵਾਲਾ ਵੀਰ ਲੈ ਕੇ ਜਾਊ, ਸੇਵਾ ਕਰੂ ਚੰਗੀ, ਤਾਂ ਕਿਲੋ ਖੰਡ ਹੋਰ ਵੀ ਵੱਧ ਜੂਗੀ। ਤੇ ਰੇਟ ਇਹਦਾ ਆਪਾਂ ਕਰਦੇ ਹਾਂ 82,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਦੂਰੋਂ ਆਏ ਵੀਰ ਦਾ। ਚਵਾਈ ਦੀ ਬਿਲਕੁਲ ਇੱਕ ਨੰਬਰ। ਆਪਾਂ ਤੁਹਾਨੂੰ ਬੱਚਾ ਲਾ ਕੇ ਪਸਮਾ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ ਝੋਟੀ ਦੀਆਂ। ਥਣ ਲੇਵੇ ਦੀ ਬਹੁਤ ਚੰਗੀ ਆ। ਥਣਾਂ ਦਾ ਪਸਮਾ ਦੇਖ ਲਓ, ਕੱਲਾ ਕੱਲਾ ਥਣ ਆ। ਧਾਰਾਂ ਮਾਰ ਕੇ ਤੇ ਕੋਈ ਸਰਲਾ ਨਹੀਂ, ਭੂਰ ਨਹੀਂ ਹੈਗਾ, ਛੈੜ ਨਹੀਂ ਹੈਗੀ ਬਿਲਕੁਲ ਵੀ। ਪੋਲੀ ਧਾਰ ਆ, ਇੱਕ ਨੰਬਰ।